ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਂਦੇ, ਘਾਟੇ ਵਾਧੇ ਸਾਰੇ ਖਾਂਦੇ। ਦੁਨੀਆ ਮਿੱਤਰੋ ਕੁਝ ਨਹੀਂ ਦਿੰਦੀ, ਆਪਣੇ ਫੂਕਦੇ ਜਾਂਦੇ ਜਾਂਦੇ। ਇਹੋ ਜੀ ਵੀਡੀਓ ਲੈ ਕੇ ਆਏ, ਉਮੀਦ ਕਰਦੇ ਪਸੰਦ ਆਵੇਗੀ। ਹੁਣ ਮੈਂ ਚੁੱਪ, ਵੀਡੀਓ ਅੱਗੇ ਆਪੇ ਦੇਖੋ ਜੀ। ਕਿਉਂ ਐ ਨਾ ਵੀ ਜਿਹੜੇ ਕਰਜ਼ੇ ਵੀ ਨਹੀਂ ਦਿੱਤੇ ਜਾਣੇ, ਕੁਛ ਨਹੀਂ ਹੋਣਾ। ਜਿਵੇਂ ਅੱਜ ਘਰਦਿਆਂ ਨੇ ਕੀਤੀ ਹੈ, ਦੁਬਾਰਾ ਆਪਣੀ ਅੱਖਾਂ ਨਹੀਂ ਮਿਲਣੀਆਂ। ਇਸ ਕਰਕੇ ਤੈਨੂੰ ਜਾਨ ਦੇ ਦੇਣੀ ਚਾਹੀਦੀ ਆਪਣੀ, ਮਰ ਜਾਣਾ ਚਾਹੀਦਾ।
ਮੋਟਰਸਾਈਕਲ ਨਹੀਂ ਲਿਆਇਆ?
ਨਹੀਂ, ਉਹ ਬਾਈ ਕਹਿੰਦਾ ਹਲੇ ਦਸ ਪੰਦਰਾਂ ਮਿੰਟ ਤੁਹਾਨੂੰ ਰੁਕਣਾ ਪੈਣਾ, ਫਿਰ ਮੋਟਰਸਾਈਕਲ ਮਿਲੂਗਾ, ਤਾਂ ਕਰਕੇ ਫਿਰ ਮੈਂ ਆ ਗਿਆ।
ਚੱਲ ਕੋਈ ਨੀ, ਰੁਕ ਜਾਂਦੇ ਆ, ਬੰਦਾ ਵੀ ਅਜੇ ਗੁੱਸਾ ਕਰ ਜਾਏਗਾ, ਕੋਈ ਨੀ ਆਪਾਂ।
ਸਾਰੀਆਂ ਚਿੰਤਾ ਦੂਰ ਹੋ ਜਾਂਦੀਆਂ। ਵੇਖੀਏ ਤਾਂ ਅਸੀਂ ਕੀ ਬਣਦਾ।
ਇਹ ਤਾਂ ਠੀਕ ਹੈ।
ਹਾਂ।
ਆ ਚੱਲ ਆਪਾਂ ਥਾਂ ਵੇਖੀ ਚੱਲੀਏ, ਕਿਉਂ ਜੀ ਬਣੀ, ਆਪਾਂ ਵੇਖੀਏ ਤਾਂ ਸਹੀ।
ਹੂੰ ਹੂੰ।
ਮਾਰ ਦਈਏ ਛਾਲ। ਹੇ ਵਾਹਿਗੁਰੂ, ਆਉਣ ਲੱਗਾ ਤੇਰੇ ਕੋਲੇ।
ਛੇਤੀ ਚੱਲ।
ਮੰਮਾ, ਗੱਡੀ ਕਿੱਡੀ ਸੋਹਣੀ ਆ ਨਾ।
ਕਿੰਨੀ ਸੋਹਣੀ ਗੱਡੀ ਹਨਾ?
ਪਸੰਦ ਆ ਗੱਡੀ?
ਵਧੀਆ। ਹਾਂ, ਰੰਗ ਵੀ ਬਹੁਤ ਸੋਹਣਾ ਵਾ।
ਵਧੀਆ ਲੱਗੀ?
ਹਾਂ, ਵਧੀਆ ਵਾ।
ਚਲਿਏ ਫਿਰ?
ਹਾਂ, ਚੱਲੋ।
ਚੱਲ ਆਪਾਂ ਚੱਲਦੇ ਹਾਂ, ਨਾਲੇ ਤੈਨੂੰ ਝੂਟਾ ਦਵਾ ਕੇ ਲਿਆਉਣਾ ਤੇ ਨਾਲੇ ਆਪਾਂ ਹਨਾ
ਹਾਂ, ਨਾਲੇ ਬਾਬੇ ਦੇ ਮੱਥਾ ਟੇਕ ਕੇ ਆਵਾਂਗੇ।
ਤੇ ਨਾਲੇ ਖਾ ਪੀ ਲਵਾਂਗੇ ਨਾ।
ਹਾਂ, ਚੱਲ।
ਚੱਲ ਆਜੋ, ਬਹਿ ਜਾਓ, ਬਹਿ ਜਾਓ ਫਿਰ।
ਹਾਂ, ਚੱਲ ਆ ਉਧਰ ਦੀ ਬਹਿ ਵਿਚਾਰੀ ਸੁੱਤੀ ਪਈ ਆ, ਨਹੀਂ ਤਾਂ ਉਹਨੂੰ ਵੀ ਲਈ ਜਾਣਾ ਸੀ ਆਪਾਂ। ਹਾਂ। ਤੇ ਖਲਾਤੀ ਆ ਮੇਰੀ ਗੱਡੀ, ਆ ਵੇਖ, ਕੱਪੜੇ ਖਰਾਬ ਹੋ ਜਾਣੇ ਸੀਗੇ ਹੁਣ।
ਸਾਰੇ ਕੱਪੜੇ ਖਰਾਬ ਹੋ ਜਾਣੇ।
ਤਾਂ ਹੋਰ ਕੀ ਆ, ਆ ਵੇਖ ਲੈ।
ਚੱਲ ਕੋਈ ਨੀ।
ਹਾਏ, ਤਾਂ ਬਹਿ ਵੀ ਜਾਂਦਾ ਹੋਵੇ, ਭੱਜੋ ਭੱਜੀ ਕਰੀਦਾ।
ਨੀਤੂ, ਕਿਵੇਂ ਆ?
ਮੈਂ ਤਾਂ ਸਹੀ ਆ।
ਪਾਰਟੀ ਤਾਂ ਵਧੀਆ ਸੀ, ਪਰ ਆਪਾਂ ਥੱਕ ਗਏ ਹਨਾ।
ਬਹੁਤ ਕੰਮ।
ਥਕਾਵਟ ਹੋ ਗਈ ਪਾਰਟੀ ਵਧੀਆ ਸੀ।
ਹੁਣ ਹੁਣ ਤਾਂ ਝੱਟ ਜੀ ਕਰਦਾ ਪੈ ਜੀ ਗਿਆ ਜਾ ਕੇ।
ਚੱਲ ਕੋਈ ਨਹੀਂ।
ਹੋਰ ਉਵੇਂ ਤਾਂ ਤੇਰੇ ਦੋਸਤ ਨੇ ਪਾਰਟੀ ਵਧੀਆ ਦਿੱਤੀ ਆ, ਕੋਈ ਕਮੀ ਤਾਂ ਛੱਡੀ ਨਹੀਂ ਨਾ।
ਨਜ਼ਾਰਾ ਵੀ ਲਿਆ ਨਾ ਫਿਰ।
ਹਾਂ,
ਐਵੇਂ ਹੀ ਆ ਫਿਰ ਬਾਈ, ਸਰੀਰ ਤਾਂ ਦੁਖੀ
ਹਾਂ, ਤੇ ਇੰਨੇ ਲੋਕਾਂ ਦੀ ਪਾਰਟੀਆਂ 'ਤੇ ਜਾਈਦਾ ਨਾ, ਨਜ਼ਾਰਾ ਜਿਹਾ ਨਹੀਂ, ਵਧੀਆ ਨਹੀਂ ਆਉਂਦਾ ਗਾ। ਆਹ ਪਾਰਟੀ ਤੇ ਗਏ, ਬਹੁਤ ਮਜ਼ਾ ਆਇਆ।
ਚਲੋ ਬਣੀ ਰਵੇ, ਮਾਰੇ ਬਣਾਈ ਰੱਖੇ ਹੈ। ਨਾਲੇ ਆਪਾਂ ਨੂੰ ਆ ਗੱਡੀ ਮਿਲ ਗਈ।
ਹਾਂ, ਸਹੀ ਗੱਲ। ਮਹਾਰਾਜ
ਬੜਾ ਕਿਸ਼ਤਾਂ ਤੇ ਹੀ ਹੈ ਤੇ ਆਪੇ ਉੱਤਰ ਜਾਣਗੇ ਸਰਬ ਹੈ।
ਆਪੇ ਮਹਾਰਾਜ ਕਰੂਗਾ।
ਚੱਲ।
ਮੈਂ ਫਾਈਨੈਂਸ ਕੰਪਨੀ ਤੋਂ ਆਇਆ ਜੀ, ਆਹ ਗੱਡੀ ਦੀ ਤੁਹਾਡੀ ਤੁਹਾਡੇ ਤੋਂ ਕਿਸ਼ਤ ਭਰੀ ਨਹੀਂ ਗਈਗੀ ਤੇ ਇਹਦੀ ਚੁੱਪ ਕਰਕੇ ਮੈਨੂੰ ਚਾਬੀ ਦੇ ਦਿਓ, ਤੇ ਨਾ ਤੁਹਾਡੇ ਤੋਂ ਕਿਸ਼ਤ ਭਰੀ ਗਈ ਤੇ ਨਾ ਭਰੀਜਣੀ ਆ।
ਉਹ ਭਰਾਵਾ, ਕੋਈ ਦੇ ਦਿਓ ਸਾਨੂੰ, ਕੋਈ ਚਾਰ ਦਿਨ ਦਾ ਸਮਾਂ ਦੇ ਦਿਓ, ਅਸੀਂ ਭਰ ਦਿਆਂਗੇ ਕਿਸ਼ਤ। ਜੇ ਦਿਨ ਮਾੜੇ ਆ ਗਏ ਮੇਰੇ ਤੇ ਫਿਰ ਐਡੀ ਕਿਹੜੀ ਗੱਲ ਹੋਊਗੀ? ਕਿਸ਼ਤਾਂ ਅੱਗੇ ਭਰਦਾ ਰਿਹਾ ਮੈਂ, ਜੇ ਥੋੜੇ ਸਮੇਂ ਤੋਂ ਨਹੀਂ ਭਰੀਆਂ ਗਈਆਂ ਤਾਂ ਤੁਸੀਂ ਹੁਣ ਮੇਰੀ ਗੱਡੀ ਲੈ ਜਾਣੀ ਆ। ਉਹ ਆਪਾਂ ਕੋਈ ਨਹੀਂ, ਮੈਂ ਭਰ ਦੂੰਗਾ ਕਿਸ਼ਤ ਸਾਰਾ ਕੁਝ।
ਵੀਰ, ਜੇ ਸਾਨੂੰ ਲੱਗਦਾ ਹੁੰਦਾ ਨਾ ਵੀ ਤੂੰ ਕਿਸ਼ਤ ਭਰ ਸਕਦਾ, ਫਿਰ ਚਾਰ ਛੱਡ ਕੇ ਤੈਨੂੰ ਅੱਠ ਦਿਨ ਦੇ ਦਿੰਦੇ, ਪਰ ਸਾਨੂੰ ਪਤਾ ਵਾ ਤੇਥੋਂ ਕਿਸ਼ਤ ਭਰੀਣੀ ਨੀ ਗੀ। ਘਰ ਤੇਰਾ ਗਿਰਵੀ ਪਿਆ ਹੋਇਆ ਵਾ, ਸਾਰੇ ਪਿੰਡ ਨੂੰ ਕਹਾਣੀ ਪਤਾ ਲੱਗ ਗਈ ਤੇਰੀ ਕੁੜੀ ਵਾਲੀ, ਜਿਹੜੀ ਤੂੰ ਕੁੜੀ ਨੂੰ ਕਰਜ਼ਾ ਚੱਕ ਕੇ ਬਾਹਰ ਭੇਜਿਆ ਨਾ, ਸਾਰਾ ਕੁਛ ਤੇਰਾ ਡੁੱਬ ਗਿਆ। ਅਗਲੇ ਤੇਰੇ ਫਰਨੀਚਰ ਦਾ ਤੇਰਾ ਚੱਕ ਕੇ ਲੈ ਗਏ, ਬੈੱਡ ਬੈੱਡ ਕੱਲੀ ਕੱਲੀ ਚੀਜ਼ ਤੇਰੀ ਲੈ ਗਏ ਇੱਥੋਂ, ਤੂੰ ਕਿੱਥੋਂ ਪੈਸੇ ਭਰ ਦੇਂਗਾ? ਮੇਰਾ ਵੀਰ, ਐ ਨਾ ਕਰ, ਚੁੱਪ ਕਰਕੇ ਚਾਬੀ ਦੇ ਦੇ ਗੱਡੀ ਦੀ ਤੇ ਆ ਸਾਨੂੰ ਗੱਡੀ ਲੈ ਜਾਣ ਦੇ।
ਨਹੀਂ, ਜੇ ਮੇਰਾ ਸਾਰਾ ਕੁਝ ਡੁੱਬ ਗਿਆ, ਚਾਰ ਦਿਨ ਮੈਂ ਕਿਸ਼ਤਾਂ ਨਹੀਂ ਭਰ ਪਾਇਆ, ਜ਼ਮੀਨ ਜਾਇਦਾਦ ਡੁੱਬ ਗਈ ਮੇਰੀ, ਤੇ ਇਹਦਾ ਮਤਲਬ ਇਹ ਵੀ ਮੈਂ ਅੱਗੇ ਵੀ ਨਹੀਂ ਕੁਝ ਕਰ ਪਾਉਣਾ।
ਵੀਰ, ਇਹ ਹੁਣ ਸਾਨੂੰ ਨਹੀਂ ਪਤਾ ਗਾ, ਅਸੀਂ ਤਾਂ ਬਈ ਤੇਰੀ ਗੱਡੀ ਲੈਣ ਆਏ ਆ, ਸਾਨੂੰ ਕੌਣ ਨੀ ਇਹ ਕੰਪਨੀਆਂ ਦੇ ਨਾਲ ਜਾ ਕੇ ਫਿਰ ਗੱਲਾਂ ਕਰ।
ਤੇ ਤੂੰ ਕੰਪਨੀ ਵਾਲਿਆਂ ਨੂੰ ਕਹਿ ਦੀ ਯਾਰ, ਜਿਹੜਾ ਕੁਝ ਕਰਨਾ ਫਿਰ ਕਰ ਲੈਣ, ਫਿਰ ਹੋਰ ਕੀ ਹੈ।
ਫਿਰ ਪੁਲਿਸ ਆਊਗੀ, ਫਿਰ ਪੁਲਿਸ ਤੈਨੂੰ ਕੁੱਟ ਕੁੱਟ ਕੇ ਉੱਥੇ ਥਾਣੇ ਲੈ ਕੇ ਜਾਊ, ਗੱਡੀ ਤਾਂ ਫਿਰ ਦੇਏਗਾ, ਫਿਰ ਆਪਦੇ ਆਪ ਨੂੰ ਵੀ ਨਾਲ ਦੇਈਂ ਫਿਰ।
ਉਹ ਨਹੀਂ, ਚੱਲ ਕੋਈ ਨਹੀਂ, ਐਡੀ ਦੂਰ ਕਾਹਤੋਂ ਗੱਲ ਪਹੁੰਚਾਉਣੀ ਆਪਾਂ? ਜੇ ਮੈਂ ਅੱਜ ਮੇਰੇ ਦਿਨ ਮਾੜੇ ਚੱਲ ਪਏ, ਮੈਨੂੰ ਚਾਰ ਦਿਨ ਦੇ ਦਿਓ।
ਅਸੀਂ ਇਦਾਂ ਹੀ ਹਰੇਕ ਕਿਸੇ ਨੂੰ ਚਾਰ ਦਿਨ ਦੇਣ ਲੱਗ ਗਏ, ਫਿਰ ਇਸ ਹਿਸਾਬ ਨਾਲ ਸਾਡੀ ਫਾਈਨੈਂਸ ਕੰਪਨੀ ਫਿਰ ਡੁੱਬ ਹੀ ਜਾਊਗੀ।
ਉਹ ਨਹੀਂ, ਵੇਖਣਾ ਵੀ ਚਾਹੀਦਾ। ਚੱਲ ਜੇ ਕੋਈ ਬੰਦਾ ਦੁਖੀ ਹੈ, ਤੈਨੂੰ ਪਤਾ ਮੇਰਾ ਇੱਕ ਮੈਂ ਕੁੜੀ ਦੇ ਚੱਕਰ 'ਚ ਬਾਹਰ ਪੈਸਾ ਲਾਇਆ ਸੀ, ਉਹ ਵੀ ਨਹੀਂ ਬਣਿਆ ਕੰਮ, ਤੇ ਉਧਰੋਂ ਮੇਰਾ ਉਹ ਯਾਰ ਦੋਸਤ ਸੀ, ਉਹਦੇ ਨਾਲ ਸੀ ਕੰਮ, ਉਹਦੇ ਕਹਿਣ ਤੇ ਮੈਂ ਲਈਆਂ ਸੀ ਕਿਸ਼ਤਾਂ ਤੇ ਗੱਡੀ, ਕਿਸੇ ਮਗਰ ਲੱਗ ਗਿਆ ਮੈਂ ਤੇ ਮੇਰਾ ਯਾਰ ਦੋਸਤ ਕੰਮ ਸੀ ਤੇ ਸਾਰਾ ਕੁਝ ਮੇਰਾ ਡੁੱਬ ਗਿਆ। ਵਾਹਿਗੁਰੂ ਨੇ ਚਲੋ ਗਾਂਹ ਮੈਂ ਨਿਕਲੂੰਗਾ, ਕੋਈ ਨਹੀਂ ਯਾਰ, ਐਡੀ ਕਿਹੜੀ ਗੱਲ ਹੈ, ਹੈਂ।
ਵੀਰ, ਹੁਣ ਇਹ ਦੇਖੋ, ਸਾਡੀ ਵੀ ਹੁਣ ਨੌਕਰੀ ਦਾ ਸਵਾਲ ਹੁੰਦਾ ਵਾ, ਜੇ ਹੁਣ ਅਗਲੇ ਕੋਲੇ ਅਸੀਂ ਗੱਡੀ ਨਹੀਂ ਲੈ ਕੇ ਜਾਂਦੇ ਤੇ ਕੰਪਨੀ ਵਾਲੇ ਸਾਨੂੰ ਕਹਿੰਦੇ ਅਸੀਂ ਤੈਨੂੰ ਵੀ ਕੰਮ ਤੇ ਕਾਹਤੋਂ ਰੱਖਿਆ ਵਾ, ਤੇ ਲਿਆਉਂਗਾ ਵੇਖੀ ਫਿਰ ਇੱਥੇ ਬਣਦਾ ਕੀ ਤਮਾਸ਼ਾ, ਬਹੁਤ ਤਗੜਾ ਹੋ ਜਾਣਾ ਵਾ, ਫਿਰ ਨਾ ਮੈਨੂੰ ਕਹੀਂ।
ਚਾਰ ਦਿਨ ਦੇ ਦਿਓ ਮੈਨੂੰ।
ਹਾਂ, ਚਾਬੀ ਦੇ ਦੇ, ਠੀਕ ਹੈ ਨਾ
ਨਹੀਂ ਯਾਰ, ਕੋਈ ਨਹੀਂ, ਮੈਂ ਦੇ ਨਹੀਂ, ਕੋਈ ਨਹੀਂ, ਲੈ ਜਾ ਜੀ ਯਾਰ।
ਬਈ? ਨਹੀਂ ਨਹੀਂ, ਚਾਬੀ ਦੇ ਦੇ ਮੈਨੂੰ, ਚਾਬੀ ਦੇ ਦੇ।
ਉਹ ਯਾਰ ਕਾਹਤੋਂ ਯਾਰ?
ਇਹ ਨਹੀਂ ਬਈ।
ਸ਼ਾਬਾਸ਼ ਤੇਰੇ, ਵੇਖ ਲਾ ਅੱਜ ਗੱਡੀ ਵੀ ਲੈ ਗਏ ਨਾ ਅਗਲੇ, ਵੇਖ ਲਾ ਕਿੱਡੀ ਕਿਸਮਤ ਮਾੜੀ ਆ। ਵੇਖ ਲਾ ਕਿਸੇ ਦਿਨ ਕੱਪੜੇ ਵੀ ਜਿਹੜੇ ਪਾਏ ਨਾ, ਇਹ ਵੀ ਕਿਸੇ ਨੇ ਲਾਹ ਕੇ ਲੈ ਜਾਣੇ ਨੇ ਕਿਸੇ ਨੇ। ਵੇਖੀ ਜਾਈਂ ਕਿਸੇ ਦਿਨ ਤਾਂ ਐਂ ਬਣ ਜਾਣਾ, ਬੱਸ ਆਪਣੀ ਤਾਂ ਹੋ ਜਾਣੀ ਏ। ਇਹਦੇ ਨਾਲ ਤੇ ਮਰਿਆ ਹੀ ਚੰਗਾ ਵਾ ਜੀ, ਜ਼ਿੰਦਗੀ ਤੋਂ ਲੈਣਾ ਵੀ ਕੀ ਦੱਸ।
ਤੇ ਮੈਂ ਕੀ ਕਰਾਂ ਯਾਰ, ਜੇ ਮੈਨੂੰ ਘਾਟਾ ਪੈ ਹੀ ਗਿਆ, ਜੇ ਜ਼ਮੀਨ ਜਾਇਦਾਦ ਖਤਮ ਹੋ ਹੀ ਗਈ ਹੈ, ਤੇ ਮੇਰਾ ਕੀ ਕਸੂਰ ਆ? ਮੇਰੇ ਨਾਲ ਜਦੋਂ ਧੋਖਾ ਹੀ ਕਰ ਗਿਆ।
ਤੇ ਆ ਧੋਖਾ ਕਰ ਗਿਆ, ਤੁਸੀਂ ਵੀ ਮਾੜਾ ਮੋਟਾ ਸੋਚਣਾ ਸੀ ਨਾ, ਬੰਦਾ ਪਰੰਦਾ ਵੇਖਣਾ ਸੀ ਵੀ ਆਪਾਂ ਕਿੰਦੇ ਤੋਂ ਲੈਂਦੇ ਪਏ ਚੀਜ਼ ਤੇ ਕਿੰਦੇ ਤੋਂ ਨਹੀਂ ਲੈਂਦੇ ਪਏ, ਦੱਸੋ।
ਕੁੜੀ ਦੇ ਚੱਕਰ 'ਚ ਬਾਹਰ ਕੁੜੀ ਨੂੰ ਘੱਲ ਦਈਏ, ਬਾਹਰ ਕੁੜੀ ਨੂੰ ਘੱਲ ਦਈਏ। ਇਸੇ ਗੱਲਾਂ ਤੈਨੂੰ ਮੈਂ ਕਹਿਣਾ, ਆਪਾਂ ਇਹਦੇ ਪੰਗਾ ਲਈਏ ਹੀ ਨਾ। ਤੂੰ ਕਿਹੜਾ ਹਟਿਆ ਸੀਗਾ? ਤੂੰ ਵੀ ਉਦੋਂ ਆਖਰ ਨੂੰ ਖਰੀਦਾ ਸੀ, ਨਹੀਂ ਮੈਂ ਆਪਦੀ ਧੀ ਨੂੰ ਘੱਲਣਾ, ਆਪਦੀ ਧੀ ਨੂੰ ਘੱਲਣਾ। ਲੈ ਘੱਲ ਦੇ ਧੀ ਨੂੰ। ਹੁਣ ਜਿਹੜਾ ਮਾੜੇ ਮੋਟੇ ਕੱਪੜੇ ਪਾਏ ਧੀਆਂ ਦੇ, ਇਹ ਵੀ ਕਿਸੇ ਦਿਨ ਅਗਲੇ ਲਾਹ ਕੇ ਲੈ ਜਾਣਗੇ ਤੇ ਰੋਂਦਾ ਇੱਥੋਂ ਹੱਥ ਰੱਖ ਰੱਖ ਕੇ ਰੋਵਾਂਗੇ, ਜਿਵੇਂ ਹੁਣ ਰੋਣਾ ਪਿਆ ਜੀ। ਜ਼ਿੰਦਗੀ ਤੇ ਲੈਣਾ ਕੀ ਦੱਸ? ਆ ਸੜਕਾਂ ਤੇ ਹੁਣ ਹੌਲੀ ਹੌਲੀ ਉਹ ਧੀ ਦੇ ਪਿੱਛੇ ਲੱਗ ਗਿਆ ਤੂੰ ਵੀ, ਤੇ ਮੇਰੀ ਕਿਸਮਤ ਉਦੋਂ ਮਾੜੀ ਸੀਗੀ ਤੇ ਲੋਨ ਚੱਕ ਚੱਕ ਕੇ ਇੰਨਾ ਕਰਜ਼ਾ ਚੜਾ ਚੜਾ ਕੇ ਸਿਰ ਤੇ ਤੇ ਉਦੋਂ ਕਹਿੰਦੇ ਸੀ ਕੋਈ ਨੀ, ਆਪਣੇ ਕੋਲ ਜ਼ਮੀਨ ਹੈਗੀ ਏ, ਵਾਧੂ ਏ ਆਪਣੇ ਕੋਲ ਪੈਸਾ, ਆਈ ਏ ਆਈ ਏ। ਲੈ ਰੋੜਾਂ ਤੇ ਆ ਗਏ। ਹੁਣ ਕੀ ਫਾਇਦਾ ਆਇਆ ਜੀ ਜ਼ਿੰਦਗੀ ਤੋਂ ਦੱਸ? ਜ਼ਮੀਨ ਰੱਖ ਕੇ ਗਹਿਣੇ ਤੇ ਗੱਡੀਆਂ ਕਾਰਾਂ ਲੈ ਲਈਆਂ ਆਪਾਂ, ਤੇ ਇਹਦੇ ਨਾਲ ਅੱਧੀ ਖਾਧੀ ਚੰਗੀ ਨਹੀਂ ਸੀਗੀ ਦੱਸ? ਆਪਾਂ ਤਾਂ ਉਦੋਂ ਕਹੇ ਆਪਣੇ ਕੋਲ ਇੰਨੀ ਜ਼ਮੀਨ ਹੈ, ਆਪਾਂ ਤਾਂ ਘਾਟਾ ਪੈਣਾ ਹੀ ਨਹੀਂ ਆਪਾਂ ਨੂੰ ਤਾਂ। ਇੰਨੀ ਵਧੀਆ ਗੱਡੀ ਲਈ ਤੇ ਵੇਖ ਲੈ ਅਗਲੇ ਗੱਡੀ ਵੀ ਚੱਕ ਕੇ ਲੈ ਗਏ। ਕਿਸੇ ਦਿਨ ਘਰ ਵੀ ਵਿਕਾਊ ਹੋਇਆ ਪਿਆ, ਉਹ ਵੀ ਲੈ ਜਾਣਗੇ। ਤੇ ਕੁੜੀ ਦੇ ਚੱਕਰ ਦੇ ਵਿੱਚ ਜ਼ਮੀਨ ਮਾਂ ਹੁੰਦੀ ਏ। ਅੱਜ ਆਪਣੇ ਕੋਲ ਜ਼ਮੀਨ ਹੁੰਦੀ ਤੇ ਆਪਾਂ ਬਹਿ ਕੇ ਆਰਾਮ ਨਾਲ ਰੋਟੀ ਖਾ ਸਕਦੇ। ਆਪਾਂ ਉਦੋਂ ਗਹਿਣੇ ਤੇ ਰੱਖਤੀ, ਉਦੋਂ ਕਿਸੇ ਦਾ ਨੀ ਦਿਮਾਗ ਕੰਮ ਕੀਤਾ ਵੀ ਆਪਾਂ ਰੱਖਣ ਤੋਂ ਪਹਿਲਾਂ ਸੋਚਣਾ ਸੀ ਵੀ ਰੱਖੀਏ ਕਿ ਨਾ ਰੱਖੀਏ। ਉਹਦਾ ਨਾ ਰੱਖਦੇ ਤੇ ਅੱਜ ਆਪਣੇ ਕੰਮ ਆ ਜਾਣੀ ਸੀ ਜ਼ਮੀਨ। ਕਿਸੇ ਦਾ ਕੰਮ ਨਹੀਂ ਉਦੋਂ ਦਿਮਾਗ ਕਿਸੇ ਦਾ ਨੀ ਕੀਤਾ।
ਯਾਰ, ਮੇਰਾ ਮਨ ਕਰਦਾ ਸੀਗਾ, ਜ਼ਮੀਨ ਮੈਨੂੰ ਵੀ ਪਤਾ ਹੈ ਜ਼ਮੀਨ ਮਾਂ ਹੁੰਦੀ ਹੈ। ਜੇ ਅੱਜ ਆਪਣੇ ਕੋਲੇ ਜ਼ਮੀਨ ਹੁੰਦੀ, ਆਪਾਂ ਬਹਿ ਕੇ ਖਾ ਸਕਦੇ ਸੀਗੇ। ਵੀ ਮੈਂ ਲੋਕਾਂ ਮਗਰ ਲੱਗ ਕੇ ਨਾ ਐਵੇਂ ਗਲਤ ਕੰਮ ਕੀਤੇ, ਵੀ ਆਹ ਗੱਡੀਆਂ ਦੇ ਚਸਕੇ ਪੈ ਗਏ ਮੈਨੂੰ, ਉਰਾਂ ਪਰਾਂ ਸਾਰਾ ਕੁਝ, ਜਿਹਦੇ ਚ ਮੈਂ ਆਪਦਾ ਆਪ ਹੀ ਬਰਬਾਦ ਕਰ ਲਿਆ।
ਹੁਣ ਰੋਣਾ ਪਿਆ, ਹੁਣ ਕੀ ਰੋਇਆ ਪਛਤਾਵੇਂਗਾ ਦੱਸ? ਹੁਣ ਕੀ ਫਾਇਦਾ? ਉਦੋਂ ਤਾਂ ਆਪਾਂ ਕਿਸੇ ਨੇ ਨੀ ਸੋਚਿਆ, ਉਦੋਂ ਤਾਂ ਮੇਰਾ ਵੀ ਨੀ ਦਿਮਾਗ ਕੰਮ ਕੀਤਾ ਕਮਲੀ ਵੀ ਚੱਲ ਮੈਂ ਵੀ ਸੋਚ ਲਵਾਂ ਹੈ। ਤੇ ਹੁਣ ਆਪਾਂ ਰੋ ਰੋ ਕੇ ਕਮਲੇ ਹੋਏ ਪਏ ਨੇ। ਤੇ ਆਹ ਗੱਡੀ ਸੀਗੀ ਤੇ ਨਾਲ ਜਾਂਦਾ ਕਿਸ਼ਤਾਂ ਤਾਰੀ ਜਾਂਦੇ, ਉਦੋਂ ਜ਼ਮੀਨ ਹੁੰਦੀ। ਕੁੜੀ ਨੂੰ ਤਾਂ ਸੁਪਨੇ ਵਿਖਾਏ ਸੀਗੇ, ਆਪਾਂ ਆਹ ਕਰਾਂਗੇ ਬੇਟਾ ਤੇਰੇ ਜੋਗੇ, ਅੱਜ ਆਹ ਕਰਾਂਗੇ ਬੇਟਾ ਤੇਰੇ ਜੋਗੇ। ਲੈ ਉਹ ਵੀ ਰੋਂਦੀ ਪਈ ਅੱਜ ਵਿਚਾਰੀ, ਉਹਦਾ ਕੀ ਕਸੂਰ ਨਿੱਕੀ ਜਿਹੀ ਨਿਆਣੀ ਦਾ? ਉਹ ਵੀ ਦਿਮਾਗ ਤੇ ਟੈਨਸ਼ਨ ਪਾਈ ਖੜੀ, ਉਧਰ ਵੇ ਜਾ ਕੇ ਕਵੇਂ ਰੋਂਦੀ।
ਯਾਰ, ਮੈਨੂੰ ਪਤਾ ਸੀਗਾ ਵੀ ਮੈਂ ਜਿਹੜੇ ਸੁਪਨੇ ਉਹਨੂੰ ਵਿਖਾ ਰਿਹਾ, ਜੋ ਮੈਂ ਕਹਿ ਰਿਹਾ ਵੀ ਬਾਹਰ ਜਾਣਾ ਉਰਾਂ ਪਰਾਂ, ਮੈਂ ਤਾਂ ਭਲਾ ਹੀ ਕੀਤਾ ਸੀਗਾ ਤੇ ਜਿਹੜਾ ਬੁਰਾ ਹੋ ਗਿਆ।
ਭਲਾ ਕੀਤਾ ਤੇ ਹੁਣ ਬੁਰਾ ਹੀ ਹੋ ਗਿਆ। ਸਾਡਾ ਵੀ ਰੱਬ ਨੀ ਗਾ। ਅੱਜ ਜ਼ਮੀਨ ਹੁੰਦੀ ਤਾਂ ਕੋਈ ਟੈਨਸ਼ਨ ਤਾਂ ਨਹੀਂ ਸੀ। ਕੁੜੀ ਨੂੰ ਵੇਖ ਨੀ ਨਾ ਹੋਵੇ, ਰੋਂਦੀ ਪਈ ਵਿਚਾਰੀ, ਐਡੇ ਸੁਪਨੇ ਵਿਖਾਏ। ਮੇਰਾ ਤਾਂ ਜੀ ਕਰਦਾ ਅੱਜ ਮਰ ਹੀ ਜਾਵਾਂ, ਇਹਦੇ ਨਾਲ ਤਾਂ ਮਰਿਆ ਹੀ ਚੰਗਾ ਬੰਦਾ। ਅੱਜ ਤਾਂ ਰੋਟੀ ਵੀ ਨਹੀਂ ਕਿਸੇ ਨੇ ਵੀ ਨਹੀਂ ਖਾਧੀ ਗੀ। ਸਵੇਰ ਦਾ ਐਡਾ ਥੱਬਾ ਪਕਾਇਆ ਰੋਟੀਆਂ, ਉਹ ਵੀ ਉਵੇਂ ਹੀ ਪਿਆ ਵਾ। ਉਹ ਨਿਆਣੀ ਦਾ ਕੀ ਕਸੂਰ ਆ ਦੱਸ? ਉਹਨੂੰ ਵੀ ਹੁਣ ਸਮਝ ਆਉਂਦੀ ਜਾਂਦੀ ਵਾ ਵੀ ਡੈਡੀ ਮੇਰਾ ਇੰਨਾ ਗਰੀਬ ਚ ਆ ਗਿਆ ਵਾ, ਹੁਣ ਬੱਚੀ ਵੀ ਨਹੀਂ ਕੋਈ ਚੀਜ਼ ਮੰਗਣ ਜੋਗੀ ਨਹੀਂ ਰਹਿ, ਮਰਿਆ ਹੀ ਚੰਗਾ। ਹੁਣ ਉੱਠ ਕੇ ਖਾ ਲਾ ਰੋਟੀ, ਇੱਕ ਅੱਧੀ ਉੱਥੇ ਪਈ ਹੋਣੀ, ਖਾ ਲਾ। ਨਿਆਣੀ ਵੀ ਅੱਜ ਸਵੇਰ ਦੀ ਭੁੱਖੀ ਪਈ। ਹੁਣ ਹੱਥ ਮਾਰਿਆ ਸਿਰ ਤੇ ਕੀ ਹੋ ਜਾਏਗਾ ਤੈਨੂੰ? ਉੱਠ ਉੱਠ ਪੈ ਹੁਣ, ਕੋਈ ਨਾ ਕੋਈ ਤਾਂ ਹੀਲਾ ਵਸੀਲਾ ਕਰਨਾ ਹੀ ਪੈਣਾ ਵਾ। ਹੁਣ ਰਾਤ ਦੀ ਰੋਟੀ ਦਾ ਵੀ ਇੰਤਜ਼ਾਮ ਕਰ, ਕਿਤੋਂ ਨਾ ਕਿਤੋਂ ਲਿਆ। ਹੁਣ ਬਾਲੀ ਨਿਆਣੀ ਨੇ ਤਾਂ ਭੁੱਖੀ ਸੌਣਾ ਹੀ ਏ, ਆਪਾਂ ਤਾਂ ਸੌਣਾ, ਨਿਆਣੀ ਵੀ ਰੋਂਦੀ ਪਈ ਅੱਜ, ਉਹ ਵੀ ਉਹਦੀ ਵੀ ਕਿਸਮਤ ਫੁੱਟ ਗਈ ਵਿਚਾਰੀ ਦੀ। ਨਿਆਣੀ ਨੇ ਕਿੱਥੇ ਜਨਮ ਲੈ ਲਿਆ ਆਪਣੇ ਘਰੇ ਅੱਜ ਉਹਨੇ ਵੀ।
ਇੱਥੇ ਤਾਂ ਮਰਿਆ ਹੀ ਚੰਗਾ ਬੰਦਾ, ਪਰ ਜੇ ਐਂ ਸਾਰਾ ਕੁਝ ਵਾਪਸ।
ਪਤਾ ਨਹੀਂ ਹੋਣਾ, ਜਾਨ ਦੇ ਦਈਏ, ਮਸਲਾ ਹੱਲ ਹੋ ਜਾਊਗਾ, ਆਪੇ ਸਾਰਾ ਕੁਝ ਖਤਮ ਹੋ ਜਾਊਗਾ। ਪਰ ਘਰੋਂ ਐ ਗਏ ਤੇ ਪੁੱਛੂਗੀ ਸਾਰਾ ਕੁਝ, ਪੱਗ ਬੰਨ ਕੇ ਜਾਂਦੇ ਆ, ਇਹਨੂੰ ਕਹਾਂਗੇ ਕਿਤੇ ਚੱਲੇ ਆ, ਕਿਸੇ ਤੋਂ ਪੈਸੇ ਲੈਣੇ ਸੀ, ਐਂ ਹੀ ਨਿਬੜੂ ਕੰਮ। ਮਨਾ ਚੱਲ ਦੇਖੀ ਜਾਊਗੀ, ਇਹ ਜਾਨ ਦੇ ਹੀ ਦੇਣੀ ਯਾਰ, ਇੰਨਾ ਘਾਟਾ ਇਹ ਨਹੀਂ ਜਰਿਆ ਜਾਣਾ। ਜਿਹਦਾ ਘਰ ਜਿਹਦੇ ਨਾਲ ਗਿਆ ਉਹਦੇ ਨਾਲ ਕਿੱਡਾ ਜਲੂਸ ਨਿਕਲੂਗਾ, ਮੈਥੋਂ ਨਹੀਂ ਇਹ ਦੇਖਿਆ ਜਾਣਾ।
ਮਾਤਾ, ਮੈਂ ਵੀ ਦੇਖਿਆ ਦੇਖਿਆ ਕਿਧਰੇ, ਇਹ ਹੈਗਾ ਕੌਣ ਆ?
ਇਹ ਤਾਂ ਇਹ ਤਾਂ ਆਪਣਾ ਗੁਆਂਢੀ ਲੱਗਦਾ ਜਿਹੜਾ ਪਰਾਂ ਘਰ, ਵਿਚਾਰਾ ਘਰੋਂ ਬਥੇਰਾ ਦੁਖੀ ਏ।
ਅੱਛਾ, ਜਿਹੜੇ ਨਵੇਂ ਆਏ ਹੁਣ।
ਹਾਂ, ਇਹਨੂੰ ਇਹਨੂੰ ਘਾਟਾ ਪੈ ਗਿਆ, ਬਹੁਤ ਜ਼ਿਆਦਾ ਘਾਟਾ ਪੈ ਗਿਆ ਤੇ ਘਰੋਂ ਬਥੇਰਾ ਦੁਖੀ, ਘਰ ਚ ਲ- ਲੜਾਈ ਵਾਧੂ ਰਹਿੰਦੀ ਇਹਨਾਂ ਦੇ।
ਅੱਛਾ ਅੱਛਾ, ਇਹ ਗੱਲ ਆ।
ਤੇ ਇਹ ਨਾ ਹੋਵੇ ਦੁਖੀ ਹੁੰਦਾ ਕੋਈ ਕੰਮ ਹੀ ਕਾਰਾ ਹੀ ਨਾ ਕਰਦੇ। ਆਪਾਂ ਨਿੱਕੇ ਨਿੱਕੇ ਬੱਚੇ ਨੇ, ਕੁਛ ਸਮਝਾਵਾਂਗੇ। ਆ ਜਾ, ਆਪਾਂ ਟੁਰੇ ਚੱਲੀਏ।
ਚੱਲ ਆਇਆ ਮਾਤਾ, ਆ ਜਾ।
ਹੋਰ ਅੱਜ ਕੱਲ ਕੀ ਜ਼ਮਾਨਾ ਮਾੜਾ, ਕੀ ਪਤਾ ਪੁੱਤ ਲੱਗ।
ਨਹੀਂ ਨਹੀਂ ਮਨਾ, ਮਰਨਾ ਨਹੀਂ ਚਾਹੀਦਾ, ਮਰਨਾ ਕਿਸੇ ਚੀਜ਼ ਦਾ ਹੱਲ ਨਹੀਂ। ਨਿੱਕੀਆਂ ਨਿੱਕੀਆਂ ਤੇਰੀਆਂ ਧੀਆਂ, ਵਿਆਹੁਣ ਵਾਲੀ ਧੀ ਹੈ, ਜੇ ਉਹਦਾ ਰਿਸ਼ਤਾ ਟੁੱਟ ਗਿਆ ਤੇ ਇਹਦਾ ਮਤਲਬ ਆਪਾਂ ਜਾਨ ਥੋੜ੍ਹੀ ਦੇ ਦੇਣੀ। ਜੇ ਅੱਜ ਮਰ ਗਏ ਤੇ ਉਹ ਰੋਲ ਜਾਣਗੇ ਤੇ ਕਰਜ਼ੇ ਵਾਲਿਆਂ ਨੇ ਕਹਿਣਾ ਵੀ ਭਗੌੜਾ ਸੀ ਤੇ ਨਿਕਲ ਗਿਆ। ਆਪਾਂ ਸਾਹਮਣਾ ਕਰੀਏ ਸੱਚਾਈ ਦਾ ਤੇ ਕਿਵੇਂ ਨਾ ਕਿਵੇਂ ਆਪਣੇ ਪਰਿਵਾਰ ਨੂੰ ਤੇ ਆਪ ਨੂੰ ਇਹ ਭੰਵਰ ਵਿੱਚੋਂ ਕੱਢੀਏ। ਮਾਲਕ ਤੂੰ ਹੀ ਹੈ ਬਚਾਉਣ ਵਾਲਾ, ਤੂੰ ਹੁਣ ਕਿਰਪਾ ਕਰਨੀ, ਅਗਲਾ ਜੀਵਨ ਆਪਾਂ ਤੇਰੇ ਨਾਮ ਕਰਨਾ ਹੈ।
ਆ ਵੇਖੀਏ ਸੇ ਗੁਆਂਢੀਆਂ ਦਾ ਮੁੰਡਾ, ਇਹ ਕੀ ਕਰਦਾ ਕਰਨ ਲੱਗਾ?
ਆ ਉਹੀ ਗੱਲ ਆ, ਫੜ ਮਾਤਾ।
ਵੇਖੀਏ ਤਾਂ ਸਹੀ। ਹਾਂ,
ਨਹੀਂ ਨਹੀਂ, ਅਸੀਂ ਤਾਂ ਇਹ ਕੰਮ ਨਹੀਂ ਕਰਨ ਦੇਣਾ।
ਇਹ ਕੰਮ ਨਹੀਂ ਅਸੀਂ ਤੁਹਾਨੂੰ ਕਰਨ ਨਹੀਂ, ਇਹ ਕੰਮ ਨਹੀਂ ਅਸੀਂ ਤੈਨੂੰ ਕਰਨ ਦੇਣਾ।
ਉਹ ਭਾਈ ਛੱਡ ਦਿਓ ਯਾਰ, ਮੈਨੂੰ ਛੱਡ ਨਹੀਂ ਕਿ ਉਹ ਮਨਾ ਛੱਡ ਦਿਓ ਯਾਰ, ਉਹ ਛੱਡ ਦਿਓ, ਉਹ ਭਰਾਵੋ ਛੱਡ ਦਿਓ ਮੈਨੂੰ ਭਰਾਵੋ, ਛੱਡ ਦਿਓ ਯਾਰ, ਇਹ ਕਮਾਲ ਹੋ ਗਈ।
ਨਾ ਭਾਈ, ਸਾਨੂੰ ਪਤਾ ਹੈ ਤੂੰ ਘਰੋਂ ਬਥੇਰਾ ਦੁਖੀ ਏ। ਕੋਈ ਨਹੀਂ, ਦੁਖੀ ਬੰਦਾ ਇਹ ਕੰਮ ਨਹੀਂ ਕਰਦਾ। ਨਹੀਂ ਭਾਈ, ਇਹ ਕੰਮ ਨਹੀਂ ਕਰਨਾ। ਨਾ ਭਾਈ, ਨਾ ਨਾ, ਅਸੀਂ ਤਾਂ ਅੱਜ ਤੈਨੂੰ ਘਰੇ ਲੈ ਕੇ ਜਾਣਾ, ਅਸੀਂ ਨਹੀਂ ਇਹ ਕੰਮ ਕਰਨ ਦੇਣਾ। ਤੇਰੇ ਨਿੱਕੇ ਨਿੱਕੇ
ਛੱਡ ਦਿਓ ਯਾਰ ਮੈਨੂੰ, ਛੱਡ ਦਿਓ, ਛੱਡ
ਨਹੀਂ ਨਹੀਂ ਨਹੀਂ
ਨਹੀਂ, ਇਹ
ਦਿਓ
ਨਹੀਂ ਬਈ, ਅਸੀਂ ਤੁਹਾਨੂੰ ਇਹ ਕੰਮ ਨਹੀਂ ਕਰਨ।
ਹੱਲ ਨਹੀਂ ਹੁੰਦਾ,
ਯਾਰ, ਛੱਡ ਦਿਓ, ਗੱਲ ਤਾਂ ਸੁਣ ਲਓ ਮੇਰੀ ਇੱਕ ਮਿੰਟ।
ਇਹ ਮਸਲੇ ਦਾ ਇਹ ਹੱਲ ਨਹੀਂ ਹੁੰਦਾ।
ਹਾਂ, ਕਿਹੜਾ ਮਸਲਾ?
ਸਾਨੂੰ ਪਤਾ ਹੈ ਤੂੰ ਬਹੁਤ ਤਗੜਾ ਸੀ ਤੇ ਤੈਨੂੰ ਕੀ ਹੋ ਗਿਆ ਜੇ ਮਾੜਾ ਮੋਟਾ ਘਾਟਾ ਪੈ ਗਿਆ? ਮਾਂ ਆਪਾਂ ਬਹਿ ਕੇ ਗੱਲ ਕਰਾਂਗੇ, ਸਮਝਾਵਾਂਗੇ ਤੇ ਫੇਰ ਗੱਲ ਚੱਲੇਗੀ।
ਹਾਂ ਵੀਰ, ਇਹ ਕਿਧਰੇ ਛਾਲ ਮਾਰਨੀ ਕੋਈ ਨਹਿਰ 'ਚ, ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ।
ਐ ਨਹੀਂ
ਇਹ ਕੀ ਤੁਸੀਂ ਕਰ ਰਹੇ ਸੀਗੇ?
ਉਹ ਕਮਲੇ ਲੋਕੋ, ਮੇਰੀ ਗੱਲ ਤਾਂ ਸੁਣ ਲਓ।
ਇਹ ਨਾ
ਮੈਂ ਤਾਂ ਵੈਸੇ ਵੇਖ ਰਿਹਾ ਸੀ, ਮੈਂ ਕੋਈ ਛਾਲ ਥੋੜਾ ਮਾਰਨ ਲੱਗਾ ਸੀਗਾ। ਕਮਾਲ ਹੋ ਗਈ।
ਨਹੀਂ ਨਾ, ਅਸੀਂ ਤਾਂ ਡਰ ਗਏ, ਅਸੀਂ ਆਖਿਆ ਕੀ ਪਤਾ ਭਾਈ ਅੱਜ ਕੱਲ ਜ਼ਮਾਨਾ ਮਾੜਾ, ਉੱਤੋਂ ਕੀ ਪਤਾ ਘਰੋਂ ਭਾਈ ਦੁਖੀ ਹੋਵੇ ਤੇ ਇੱਥੇ ਆਣ ਕੇ।
ਉਹ ਡਰ ਗਈ, ਐ ਡਰਨਾ ਥੋੜਾ ਚਾਹੀਦਾ। ਉਹ ਮੇਰੀਆਂ ਮੰਨ ਲਾ ਦੋ ਧੀਆਂ ਮੇਰੀਆਂ ਤੇ ਮੈਂ ਇਹ ਜਿਹੇ ਕੰਮ ਕਰੂੰਗਾ?
ਹਾਂ
ਠੀਕ ਹੈ, ਗਰੀਬੀ ਅਮੀਰੀ ਚੱਲਦੀ ਰਹਿੰਦੀ ਹੈ, ਪਰ ਮੈਂ ਗੁਰਸਿੱਖ ਬੰਦਾ ਹਾਂ ਤੇ ਮੈਂ ਇਹ ਜਿਹਾ ਕੰਮ ਥੋੜਾ ਕਰੂੰਗਾ।
ਜਦੋਂ ਜਦੋਂ ਬੰਦੇ ਦੀ ਮੱਤ ਮਾਰੀ ਜਾਂਦੀ ਹੁੰਦੀ ਨਾ, ਉਦੋਂ ਪੁੱਤ ਕੁਛ ਨਹੀਂ ਸੁੱਝਦਾ।
ਨਹੀਂ, ਪਹਿਲਾਂ ਮੈਂ ਵੀ ਇਸੇ ਹਿਸਾਬ ਤੇ ਆਇਆ ਸੀ, ਪਰ ਬਾਅਦ ਵਿੱਚ ਧੀਆਂ ਦਾ ਮੁੱਖ ਚੇਤੇ ਆਇਆ ਵੀ ਇੱਕ ਦੀ ਤਾਂ ਮੰਨ ਕੇ ਚੱਲੋ ਵੀ ਸ਼ਾਦੀ ਟੁੱਟ ਗਈ ਹੈ, ਦਹੇਜ ਤੋਂ ਉਧਰੋਂ ਬੈਂਕ ਵਾਲਿਆਂ ਵੱਲੋਂ ਕਰਜ਼ਾ ਲਿਆ ਸੀ, ਉਹ ਵੀ ਸਾਰਾ ਕੁਝ ਆਇਆ ਸੀ। ਪਰ ਜਦੋਂ ਮੈਂ ਆਇਆ ਮੇਰਾ ਮਨ ਬਦਲ ਗਿਆ ਵੀ ਤੇਰੇ ਸਿਰ ਤੇ ਦਸ- ਜ਼ਿੰਦਗੀ ਦੇ ਵਿੱਚ ਘਾਟੇ ਵਾਧੇ ਚੱਲਦੇ ਰਹਿੰਦੇ ਆ। ਇਹ ਥੋੜਾ ਵੀ ਜੇ ਹੁਣ ਸਮਾਂ ਚੰਗਾ ਤੇ ਚੰਗੇ ਆ, ਜੇ ਮਾੜਾ ਤੇ ਮਾੜੇ ਥੋੜਾ ਹੋ ਜਾਣਾ।
ਅਸੀਂ ਤਾਂ ਹੁਣ ਆਂਦੇ ਪਏ ਸੀ, ਅਸੀਂ ਤਾਂ ਵੇਖ ਕੇ ਭਾਈ
ਤੁਸੀਂ ਤਾਂ ਐਵੇਂ ਯਾਰ ਛੱਡੋ ਯਾਰ।
ਨਹੀਂ ਨਹੀਂ ਵੀਰ,
ਡਰ ਗਏ ਵੀ ਦੁਨੀਆ ਦੇ ਉੱਤੇ ਭਾਈ ਇਹ ਕੰਮ ਚੱਲਿਆ ਹੋਇਆ।
ਚਲੋ ਬਾਕੀ ਤੁਹਾਡਾ ਧੰਨਵਾਦ ਹਨਾ, ਵੀ ਜੇ ਕੋਈ ਵਾਕਈ ਸਾਨੂੰ ਲੋੜਵੰਦ
ਉੱਥੇ ਜੇ ਕੱਲ ਨੂੰ ਕੋਈ ਦੁੱਖ ਸੁੱਖ ਘਰ ਚ ਬਣ ਜਾਏ ਤੇ ਇਹ ਕੰਮ ਨਹਿਰਾਂ ਦੇ ਵੱਲੇ ਨਹੀਂ ਜਾਈਦਾ ਹੁੰਦਾ, ਘਰੇ ਬਹਿ ਕੇ ਕੰਮ ਗੱਲ ਸਮਝਾ ਲਈਦਾ ਹੁੰਦਾ।
ਉਹ ਨਹੀਂ ਮੈਂ- ਚਲੋ ਤੁਹਾਡਾ ਧੰਨਵਾਦ, ਤੁਸੀਂ ਆਏ ਆ ਤੇ ਮੈਂ ਕੋਈ ਜੇ ਕੰਮ ਨਹੀਂ ਕਰਦਾ ਇਹ।
ਮਦਦ ਤਾਂ ਕਰਨੀ ਚਾਹੀਦੀ। ਮੈਂ ਕਈ ਵਾਰੀ ਕੋਈ ਦੁਖੀ ਘਰੋਂ ਆਉਂਦਾ, ਉਹਦੀ ਮਦਦ ਕਰੋ।
ਤਾਂ ਤੁਸੀਂ ਇੱਥੇ ਕਿਵੇਂ ਸੀਗੇ?
ਸਾਡੇ ਇੱਥੇ ਰਿਸ਼ਤੇਦਾਰ ਰਹਿੰਦੇ ਸੀ, ਉਹਨਾਂ ਦੇ ਘਰੇ ਆਏ ਸੀ।
ਅਸੀਂ ਤਾਂ ਆ ਜਿਹੜੇ?
ਹਾਂ, ਤੇ ਉਹ ਕਹਿੰਦੇ ਦਸ ਮਿੰਟ ਠਹਿਰ ਕੇ ਮੋਟਰਸਾਈਕਲ, ਪੁੱਤ ਤੂੰ ਸਾਨੂੰ ਮਿਲਣਾ ਸੀ ਤੇ ਸਾਨੂੰ ਮੋਟਰਸਾਈਕਲ ਦਸ ਮਿੰਟ ਠਹਿਰ ਕੇ ਮਿਲੇਗਾ। ਤੇ ਅਸੀਂ ਤੈਨੂੰ ਵੇਖਿਆ ਤੇ ਅਸੀਂ ਆਖਿਆ ਸਾਡਾ ਗੁਆਂਢੀ ਲੱਗਦਾ।
ਅੱਛਾ ਅੱਛਾ, ਚਲੋ ਕੋਈ ਨਹੀਂ, ਤੁਸੀਂ ਜਾਓ, ਉਹ ਤੁਸੀਂ ਜਾਓ ਆਪਦਾ, ਤੁਹਾਨੂੰ ਉਡੀਕਦੇ ਹੋਣੇ ਆ ਤੇ ਮੈਂ ਤੁਹਾਨੂੰ ਕੋਈ ਇਹ ਜੇ ਕੰਮ ਨਹੀਂ ਕਰਦਾ।
ਕੋਈ ਨਹੀਂ, ਚੱਲਦੇ, ਚੱਲ ਆ ਪੁੱਤ,
ਨਹੀਂ ਬਈ, ਅਸੀਂ ਤੈਨੂੰ ਇਸ ਤਰ੍ਹਾਂ ਐ ਨਹੀਂ ਜਾਣ ਦੇ ਸਕਦੇ।
ਉਹ ਮੈਨੂੰ ਜਾਣ ਦਿਓ ਯਾਰ ਘਰੇ।
ਅਸੀਂ ਤੈਨੂੰ ਨਾਲੇ ਲੈ ਕੇ ਜਾਣਾ ਹੈ। ਤੇਰਾ ਕੀ ਪਤਾ ਤੂੰ ਗਲਤ ਕੰਮ ਕਰ ਰਿਹਾ। ਉਹ ਸਾਡਾ ਮੋਟਰਸਾਈਕਲ ਆਉਂਦਾ ਤਾਂ ਆਪਾਂ ਤਿੰਨੇ ਬਹਿ ਕੇ ਪੁੱਤ ਚੱਲਦੇ ਆ।
ਉਹ ਗਲਤ ਕੰਮ ਮੈਂ ਕੀ ਕਰਨਾ ਹੈ, ਪਰ ਚੱਕਰ ਕੀ ਹੈ ਵੀ ਚਲੋ ਮੈਂ ਵੀ ਜਾਣਾ ਹੈ ਤੇ ਮੈਂ ਕਿਵੇਂ ਜਾਊਂਗਾ ਹਨਾ, ਤੁਹਾਡੇ ਨਾਲ ਚਲਾ ਜਾਊਂਗਾ।
ਹਾਂ
ਹੋਰ ਸਾਡੇ ਨਾਲ ਬੈਠਾ ਚੱਲ, ਆ ਜਾ ਘਰੇ, ਅਸੀਂ ਤੈਨੂੰ ਛੱਡ ਦਿਆਂਗੇ।
ਮੈਂ
ਹਾਂ ਬਾਈ,
ਨਾਲ ਹੀ ਲੈ ਜਾਓ, ਬਾਹਰ ਨਹੀਂ ਕਰੀਦਾ।
ਨਹੀਂ ਨਹੀਂ ਯਾਰ, ਉਹ ਤਾਂ ਇਹਨਾਂ ਨੂੰ ਗਲਤ ਫਹਿਮੀ।
ਦਾ ਨਾ ਆਪਾਂ ਨੂੰ ਹਿੰਮਤ ਨਾਲ ਨਾ ਉਹਨੂੰ ਦੇਖ ਝੱਲਣਾ ਚਾਹੀਦਾ, ਲੜਨਾ ਚਾਹੀਦਾ ਹਿੰਮਤ ਦੇ ਨਾਲ।
ਨਹੀਂ ਨਹੀਂ, ਸਹੀ ਗੱਲ ਹੈ ਬਾਈ।
ਇਹੋ ਜਿਹਾ ਕਰਕੇ ਆਪਾਂ ਆਪਦੀ ਖੁਦ ਹੀ ਜਾਨ ਗਵਾ ਲੈਂਦੇ ਆ ਤੇ ਪਿੱਛੇ ਆਪਣੀ ਫੇਰ ਵੀ ਟੈਨਸ਼ਨ ਤਾਂ ਉਹੀ ਬਣੀ ਰਹਿੰਦੀ ਆ, ਫੇਰ ਕਿਹੜਾ ਸੋਲਵ ਹੋ ਜਾਂਦੀ ਆ। ਜੇ ਆਪਾਂ ਜਿਉਂਦੇ ਆ, ਜੇ ਉਹਦੇ ਨਾਲ ਆਪਾਂ ਲੜਾਂਗੇ, ਆਪਾਂ ਟੈਨਸ਼ਨ ਸੋਲਵ ਨਹੀਂ ਕਰਨਾ।
ਚੱਲ ਕੋਈ ਨਹੀਂ ਵੀਰੇ, ਤੁਸੀਂ ਜਾਓ ਹੈਂ। ਕੋਈ ਗੱਲ ਨਹੀਂ ਵੀਰੇ, ਠੀਕ ਹੈ ਬਾਈ।
ਇਹੋ ਜਿਹਾ ਕੰਮ।
ਕਈ ਨਾ ਗੱਲ ਪਤਾ ਕਈ ਵਾਰੀ ਹੋਰ ਹੁੰਦੀ ਹੈ ਤੇ ਸਮਝ ਲਈ ਹੋਰ ਜਾਂਦੀ। ਦੁੱਖ ਸੁੱਖ ਤਾਂ ਚੱਲਦੇ ਰਹਿੰਦੇ, ਪਰ ਜਾਣ ਦੇਣਾ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਓਕੇ ਬਾਈ, ਕੋਈ ਨਹੀਂ, ਲਿਆ ਮੋਟਰਸਾਈਕਲ ਕਾਕਾ,
ਸਾਈਕਲ
ਹਾਂ ਹਾਂ
ਫਿਰ ਆਪਾਂ ਚੱਲਦੇ ਆਂ।
ਲੈ ਚੱਲ ਗਏ, ਉਹਨੂੰ ਵਿਚਾਰੇ ਨੂੰ ਵੀ ਲੈ ਚੱਲਾਂਗੇ ਹਨਾ,
ਹੈਂ।
ਹਾਂ ਹਾਂ,
ਭਾਈ ਚੱਲਾਂਗੇ। ਦੋ ਵਿਚਾਰੇ ਦੀਆਂ ਧੀਆਂ ਟੁੱਟ ਗਿਆ, ਤੇ ਆਪਾਂ ਚੱਲ ਉਹਨੂੰ ਘਰੇ ਲਾ ਦਿਆਂਗੇ।
ਇਹ ਗੱਲ ਆ। ਬਾਕੀ ਇਹ ਬਾਈ ਦਾ ਭਰੋਸਾ ਹੋਰ ਕਿਧਰੇ ਫਿਰ ਕੋਈ ਗਲਤ ਕੰਮ ਹੀ ਨਾ ਕਰ ਲੇ।
ਹਾਂ, ਕੀ ਭਰੋਸਾ। ਹਾਂ, ਉਤੋਂ ਜ਼ਮਾਨਾ ਮਾੜਾ ਹੈ। ਚੱਲ ਚਲਾ ਗਿਆ ਉਹ ਘਰੇ ਤੇ ਹੁਣ ਆਪਾਂ ਚੱਲੀਏ।
ਨਹੀਂ ਮਾਤਾ, ਚਲਾ ਤਾਂ ਗਿਆ, ਕਿਤੇ ਇਹ ਨਾ ਹੋਵੇ ਆਪਾਂ ਤਾਂ ਇਹਨੂੰ ਘਰਾਂ ਨੂੰ ਜਾ ਵੜਨਾ ਹੋਣਾ ਤੇ ਉਹ ਕਿਧਰੇ ਐ ਦੀ ਐ ਫਿਰ ਨਾ ਨਿਕਲ ਜਾਵੇ।
ਨਹੀਂ ਪੁੱਤ, ਰਾਤ ਨੂੰ ਹੁਣ ਕਿੱਧਰ ਜਾਣਾ ਨੇ? ਸਵੇਰੇ ਮੈਂ ਉਹਦੀ ਬੁੜੀ ਨੂੰ ਦੱਸ ਦਿਆਂਗੀ ਤੇ ਰਾਤ ਦੀ ਰਾਤ ਹੈਗੀ ਏ।
ਮਾਤਾ, ਪਤਾ ਥੋੜਾ ਨਾ ਕੋਈ ਲੱਗਣਾ ਵਾ, ਬਾਅਦ ਚੋਂ ਕਿਧਰੇ ਆਪਾਂ ਵੀ ਐਵੇਂ ਵਿੱਚ ਫਸ ਜਾਈਏ, ਕੋਈ ਫਾਇਦਾ?
ਉਹ ਨਹੀਂ ਫਸਦੇ ਪੁੱਤ, ਹੁਣ ਉਹ ਬੂਹਾ ਲਾ ਲਿਆ ਹੁਣ, ਆਪਾਂ ਚੱਲੀਏ।
ਮੈਨੂੰ ਤਾਂ ਡਰ ਜਿਹਾ ਹੀ ਲੱਗਦਾ। ਪਰ ਇਹ ਗੱਲ ਕੀ ਬਣੀ ਮਾਤਾ, ਇਹ ਗਿਆ ਕਾਹਤੋਂ ਸੀਗਾ ਉੱਥੇ ਬਾਈ?
ਗੱਲ ਕੀ ਇਹਦੀ ਬੰਨੀ, ਇਹਨਾਂ ਦਾ ਕੰਮ ਕਾਰ ਸੀ ਬੜਾ, ਬਥੇਰਾ ਕੰਮ ਕਾਰ ਸੀ ਤੇ ਇਹਨਾਂ ਨੂੰ ਪੈ ਗਿਆ ਘਾਟਾ।
ਅੱਛਾ
ਘਾਟਾ ਪੈਣ ਦੇ ਵਿੱਚ ਨਾ ਤੇ ਇਹ ਥੋੜਾ ਜਿਹਾ ਡਾਊਨ ਹੋ ਗਿਆ ਤੇ ਇਸ ਗੱਲੋਂ ਕਰੀ ਜਾਂਦਾ।
ਅੱਛਾ, ਮਾਤਾ ਤੈਨੂੰ ਇਹ ਸਾਰੀ ਕਹਾਣੀ ਕਿਹਨੇ ਦੱਸੀ ਆ?
ਵੀ ਕੱਲ ਪੁੱਤ ਮੈਂ ਤੁਰੀ ਆਉਣ ਸ਼ਾਹ ਤੇ ਉਹਦੀ ਬੁੜੀ ਇੱਥੇ ਖੜੀ ਸੀ ਬੂਹੇ 'ਚ, ਤੇ ਉਹਨੇ ਮੈਨੂੰ ਸਾਰੀ ਕਹਾਣੀ ਵਿਚਾਰੀ ਨੇ ਰੋਈ, ਕਹਿੰਦੀ ਸਾਡਾ ਕੰਮ ਬਥੇਰਾ ਸੀ ਤੇ ਕਹਿੰਦੀ ਸਾਡਾ ਕੰਮ ਨਾ ਇੱਕਦਮ ਹੀ ਡਾਊਨ ਹੋ ਗਿਆ ਤੇ ਘਰ ਵਿੱਚ ਰਾਤ ਬਹੁਤ ਰਹਿੰਦੀ ਉਹਨਾਂ ਦੇ।
ਅੱਛਾ, ਦਿਮਾਗ ਦੇ ਅਸਰ ਪਿਆ ਲੱਗਦਾ ਬਾਈ ਦੇ, ਤਾਂ ਹੀ ਗਿਆ ਸੀ ਨਹਿਰਾਂ ਵੱਲ ਨੂੰ ਫਿਰ।
ਫਿਰ ਜਦੋਂ ਘਰ ਵਿੱਚ ਪੁੱਤ ਕਲੇਸ਼ ਪੈ ਜਾ ਨਾ, ਇਹ ਕਾਲ ਕਲੇ ਅੰਦਰ ਵਸੇ ਤੇ ਘੜਿਓ ਪਾਣੀ ਨੱਸੇ, ਫਿਰ ਨਾ ਘਰ ਵਿੱਚ ਨਾ ਬਰਕਤ ਨਹੀਂ ਪੈਂਦੀ।
ਨਹੀਂ, ਬਰਕਤ ਫਿਰ ਕਾਹਦੀ ਪੈਣੀ ਆ, ਬਸ ਫਿਰ ਇਹੋ ਜਿਹੇ ਸਿਆਪੇ ਹੀ ਹੁੰਦੇ ਰਹਿੰਦੇ, ਹੋਰ ਕੀ ਹੋਣਾ।
ਜਦੋਂ ਘਰ 'ਚ ਪੈਸਾ ਆਉਂਦਾ ਰਹੇ ਉਦੋਂ ਬੰਦਾ ਰਾਜੀ ਰਹਿੰਦਾ, ਜਦੋਂ ਪੈਸਾ ਨਾ ਨਾ ਆਵੇ ਉਦੋਂ ਘਰ 'ਚ ਲੜੋ ਲੜਾਈ ਹੁੰਦੀ ਏ। ਇਹ ਕੁੜੀਆਂ ਆਉਂਦੀਆਂ, ਇੱਕ ਕੁੜੀ ਦਾ ਪਤਾ ਨਹੀਂ ਰਿਸ਼ਤਾ ਟੁੱਟ ਗਿਆ, ਦਾਜ ਖੋਂ ਅਗਲੇ ਦਾਜ ਮੰਗਦੇ ਨੇ ਤੇ ਦਾਜ ਕਿੱਥੋਂ ਆ ਕੇ ਕੰਮ ਤਾਂ ਖਲੋ ਗਿਆ।
ਨਹੀਂ ਮਾਤਾ, ਹੁਣ ਜੇ ਮੰਨ ਲਾ ਕਿਸੇ ਦਾ ਕੰਮ ਖਲੋ ਗਿਆ, ਜੇ ਬੰਦਾ ਕੋਈ ਦੁਖੀ ਆ, ਹੁਣ ਉਹਦਾ ਹੱਲ ਨਹਿਰ 'ਚ ਛਾਲ ਮਾਰ ਕੇ ਮਰਨਾ ਥੋੜ੍ਹਾ ਨਾ ਹੁੰਦਾ। ਹੁਣ ਤੂੰ ਦੱਸ, ਹੁਣ ਕਿਸੇ ਵੀ ਗੱਲ ਦਾ ਹੱਲ ਮਰਨਾ ਨੀਗਾ। ਇਹ ਤਾਂ ਬਸ ਬਾਈ ਦੀ ਐਵੇਂ ਗਲਤ, ਐਵੇਂ ਦਿਮਾਗ 'ਚ ਅਸਰ ਪਿਆ ਤੇ ਐਵੇਂ ਬਾਈ ਨਹਿਰਾਂ ਨੂੰ ਤੁਰ ਗਿਆ।
ਪੁੱਤ ਜਦੋਂ ਬੰਦੇ ਨੂੰ ਸੁੱਝ ਬੁੱਝ ਨਾ ਨਾ ਆਵੇ, ਘਰ 'ਚ ਕੁਛ ਨਾ ਹੋਵੇ, ਫਿਰ ਬੰਦਾ ਕਹਿੰਦਾ ਇਹਦੇ ਨਾਲ ਮਰ ਜਾਵਾਂ ਚੰਗਾ, ਪਰ ਹੱਲ ਨਹੀਂ ਏ। ਤੇਰੇ ਨਿੱਕੇ ਨਿੱਕੇ ਬੱਚੇ ਨੂੰ ਤੂੰ ਕੁਛ ਸੋਚ, ਦੋ ਤੇਰੀਆਂ ਧੀਆਂ ਨੇ, ਪਰਿਵਾਰ ਏ, ਮਗਰੋਂ ਉਹ ਕੀ ਕਰੇਗਾ? ਤੂੰ ਹਾਲੇ ਛੋਟਾ ਹੈ ਤੇ ਘਰ ਬਾਰ ਜਿਹੜੇ ਬੱਚੇ ਨੇ, ਉਹਦੇ ਬੱਚੇ ਨੇ, ਦੋ ਧੀਆਂ ਨੇ, ਉਦੋਂ ਬੰਦਾ ਕਰ ਜਾਂਦਾ ਟੈਨਸ਼ਨ ਦੇ ਵਿੱਚ, ਪਤਾ ਨਹੀਂ ਲੱਗਦਾ ਮਜਬੂਰੀ 'ਚ ਕੀ ਕਰਦਾ, ਪਤਾ ਤਾਂ ਮਗਰੋਂ ਲੱਗਦਾ ਨਾ ਜਦੋਂ ਕੋਈ ਸਮਝਾਉਂਦਾ ਭਾਈ ਤੇਰੇ ਨਿੱਕੇ ਨਿੱਕੇ ਬੱਚੇ ਨੇ, ਜਿਹੜਾ ਦਿਮਾਗ ਤੇ ਬੋਝ ਪੈ ਜਾ ਤਾਂ ਨਹੀਂ ਕਿਸੇ ਦੇ ਕਾਬੂ ਆਉਂਦਾ।
ਜੇ ਮਾਤਾ ਅੱਜ ਆਪਾਂ ਉੱਥੇ ਨਾ ਹੁੰਦੇ ਤਾਂ ਕਿੱਡੀ ਵੱਡੀ ਵੇਖ ਲਾ ਹਨਾ, ਕਿੱਡਾ ਵੱਡਾ ਭਾਣਾ ਵਾਪਰ ਜਾਣਾ ਸੀਗਾ।
ਦੁਨੀਆ ਦਾ ਹਾਲ ਇਹੋ ਜਿਹਾ ਹੈ, ਤੂੰ ਹਾਲੇ ਛੋਟਾ ਹੈ ਪਰ ਓਨੀ ਕੁ ਖਾ ਲਓ ਕਮਾ ਕੇ ਤੇ ਪਰ ਇਹਦਾ ਕੰਮ ਨਾ ਕਰੋ। ਵੱਡੇ ਵੱਡੇ ਕਾਰੋਬਾਰ ਕਰਨ ਵਾਸਤੇ ਪੈਸੇ ਚੱਕ ਲੈਂਦੇ ਨੇ ਕਰਜ਼ੇ ਤੇ ਮਗਰੋਂ ਲਾਹੇ ਨਹੀਂ ਜਾਂਦੇ ਤੇ ਮਗਰੋਂ ਇਹੋ ਹਾਲ ਸਰਦਾ। ਤੂੰ ਹਾਲੇ ਛੋਟਾ ਹੈ, ਤੂੰ ਹਾਲੇ ਛੋਟਾ, ਤੈਨੂੰ ਸਾਰਾ ਕੁਝ ਮਿਲ ਜਾਂਦਾ। ਲਿਆ ਲਿਆ, ਜਦੋਂ ਆਪਦੀ ਕਮਾਈ ਕਰੇਗਾ ਨਾ ਫੇਰ ਪਤਾ ਲੱਗੇਗਾ ਵੀ ਪੈਸੇ ਕੋਲੋਂ ਕਿਵੇਂ ਸਰਦਾ।
ਚੱਲ ਛੱਡ ਮਾਤਾ, ਆਪਾਂ ਚੱਲੀਏ ਘਰਾਂ ਨੂੰ, ਆਪਾਂ ਵੀ ਐਵੇਂ।
ਹੋਰ ਆਪਾਂ ਚੱਲੀਏ ਬਾਹਰ ਲਾ ਲਿਆ ਹੁਣ ਆਪੋ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਆ ਜਿਹੜੀ ਵੀਡੀਓ ਤੁਸੀਂ ਵੇਖੀ ਹੈ, ਉਮੀਦ ਕਰਦਾ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਇਹ ਵੀਡੀਓ ਦਾ ਕਿਸੇ ਆਮ ਖਾਸ ਨਾਲ ਕੋਈ ਸੰਬੰਧ ਨਹੀਂ, ਇਹ ਮਨੋਰੰਜਨ ਤੇ ਜਾਗਰੂਕਤਾ ਲਈ ਹੈ ਵੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਣਾ ਆਪ ਖਤਮ ਕਰ ਦੇਣਾ। ਜਿਵੇਂ ਸ਼ਮਸ਼ਾਨ ਘਾਟ ਦੇ ਬਾਹਰ ਲਿਖਿਆ ਸੀ, ਮੰਜ਼ਿਲ ਤੇਰੀ ਆਹ ਸੀ, ਉਮਰ ਬੀਤ ਗਈ ਆਂਦੇ ਆਂਦੇ, ਦੁਨੀਆ ਤੈਨੂੰ ਕੀ ਦਿੱਤਾ, ਤੇਰੇ ਆਪਣੇ ਫੂਕ ਗਿਆ ਤੈਨੂੰ ਜਾਂਦੇ ਜਾਂਦੇ। ਹਾਂਜੀ, ਇਸ ਕਰਕੇ ਹਿੰਮਤ ਰੱਖਿਆ ਕਰੋ, ਜੇ ਦਿਨ ਹੈ ਰਾਤ ਵੀ ਪੈਣੀ ਹੈ, ਜੇ ਸੁੱਖ ਹੈ ਤੇ ਦੁੱਖ ਵੀ ਆਉਣਾ ਹੈ। ਉਮੀਦ ਕਰਦਾ ਵੀਡੀਓ ਪਸੰਦ ਆਈ ਹੋਵੇਗੀ। ਭੁੱਲਾਂ ਚੁੱਕਾਂ ਦੀ ਖਿਮਾ। ਮਿਲਦੇ ਹਾਂ ਇੱਕ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਪਿਆਰਾ ਜਿਹਾ ਕਮੈਂਟ ਕਰ ਦੇਣਾ। ਬਹੁਤ ਬਹੁਤ ਧੰਨਵਾਦ ਜੀ।